ਲਓ ਜੀ, ਅੱਜ ਤੁਹਾਨੂੰ ਟਿੱਕੀ ਬਣਾਉਣ ਦੀ ਰੈਸਪੀ ਦੱਸਦੇ ਹਾਂ। ਸਭ ਤੋਂ ਪਹਿਲਾਂ ਆਲੂ ਉਬਾਲ ਲੈਣੇ ਨੇ, ਉਹਦੇ 'ਚ ਨੂਣ ਮਿਰਚ ਜੋ ਵੀ ਪਾਉਣਾ ਪਾ ਲੈਣਾ, ਨਾਲ ਪਾ ਲੈਣਾ ਧਨੀਆ। ਫਿਰ ਇਹਨੂੰ ਜਿਹੜੇ ਲਾਲ ਆਲੂ ਹੁੰਦੇ ਨੇ, ਉਹਨੂੰ ਮੈਸ਼ ਕਰਨ ਲਈ ਤੁਸੀਂ ਗਲਾਸ ਦੀ ਵਰਤੋਂ ਕਰ ਸਕਦੇ ਹੋ, ਕਿ ਇਹਦੇ ਨਾਲ ਬਿਲਕੁਲ ਹੀ ਮੈਸ਼ ਹੋ ਜਾਣਗੇ ਇਹ। ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲੈਣਾ। ਦੂਜੇ ਪਾਸੇ ਕੜਾਹੀ ਆ ਜਿਹੜੀ ਉਹ ਧਰ ਦੇਣੀ ਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ। ਆਪਾਂ ਅੱਜ ਟਰਾਈ ਕਰਕੇ ਦੇਖਦੇ ਹਾਂ ਘਰ ਵੀ ਟਿੱਕੀ ਉਹੋ ਜਿਹੀ ਉਹ ਬਣਦੀ ਆ ਜਿਹੋ ਜਿਹੀ ਆਪਾਂ ਮਾਰਕੀਟ ਤੋਂ ਖਰੀਦਦੇ ਹਾਂ। ਲਓ ਜੀ, ਆਲੂ ਚੰਗੀ ਤਰ੍ਹਾਂ ਮੈਸ਼ ਹੋ ਗਏ। ਫੇਰ ਬਣਾ ਲੈਣੇ ਨੇ ਟਿੱਕੀਆਂ। ਆ ਪਹਿਲਾਂ ਆਪਾਂ ਛੋਟੀ ਟਿੱਕੀ ਟਰਾਈ ਕਰਾਂਗੇ। ਲਓ ਜੀ, ਇਹ ਟਿੱਕੀ ਬਣਨੀ ਸ਼ੁਰੂ ਹੋ ਚੁੱਕੀ ਆ। ਅੱਗ ਥੋੜੀ ਤੇਜ਼ ਰੱਖੋ। ਲਓ ਜੀ, ਟਿੱਕੀ ਬਣਨੀ ਸ਼ੁਰੂ ਹੋ ਗਈ। ਇਹ ਆਪਣੀਆਂ ਦੋ ਟਿੱਕੀਆਂ ਤਿਆਰ ਹੋ ਗਈਆਂ ਨੇ। ਜਿਹੋ ਜਿਹੀ ਤੁਹਾਨੂੰ ਮਾਰਕੀਟ 'ਚ ਟਿੱਕੀ ਉਹੀ ਬਣਾ ਕੇ ਦਿਖਾਵਾਂਗੇ। ਉੱਤੇ ਆਪਾਂ ਪਾ ਲੈਣਾ ਮੂਲੀਆਂ ਦਾ ਜਿਹੜਾ ਕੱਦੂਕਸ ਕਰਕੇ, ਥੋੜੇ ਜਿਹੇ ਪਿਆਜ਼ ਪਾ ਲੈਣੇ ਨੇ। ਥੋੜੀ ਜਿਹੀ ਸੌਸ ਪਾ ਲੈਣੀ ਆ, ਰੈੱਡ ਸੌਸ। ਜੇ ਤੁਹਾਡੇ ਕੋਲ ਗ੍ਰੀਨ ਚਟਣੀ ਆ, ਯਾਨੀ ਕਿ ਹਰੀ ਸੌਸ ਆ, ਤਾਂ ਉਹ ਵੀ ਪਾ ਸਕਦੇ ਹੋ। ਉਹਦੇ ਨਾਲ ਥੋੜਾ ਫਲੇਵਰ ਆ ਜਿਹੜਾ ਘੈਂਟ ਆ ਜਾਂਦਾ। ਲਓ ਜੀ, ਆਪਾਂ ਦੇਖੋ ਹੁਣ ਲੱਗਦੀ ਆ ਨਾ ਉਸੇ ਤਰ੍ਹਾਂ। ਇਹਦੇ ਉੱਤੇ ਆਪਾਂ ਪਾਵਾਂਗੇ ਜਿਹੜੀ ਹਰੀ ਚਟਨੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਸ ਚਟਨੀ ਆਪਣੀ ਥੋੜੀ ਲੇਟ ਹੋ ਗਈ। ਲਓ ਜੀ, ਆ ਗਈ ਗ੍ਰੀਨ ਚਟਨੀ। ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ।